ਦੋਸਤੋ, 500 ਸਾਲ ਪੁਰਾਣਾ ਸੁਪਨਾ ਸੀ ਕਿ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੀ ਸਥਾਪਨਾ ਹੋਵੇ, ਤਾਂ 22 ਤਰੀਕ ਨੂੰ ਉਹ ਇੰਤਜ਼ਾਰ ਖਤਮ ਹੋਣ ਵਾਲਾ ਹੈ। ਤਾਂ ਉਹਦੀ ਖੁਸ਼ੀ ਜਿਹੜੀ ਚਾਰੋਂ ਪਾਸੇ ਨਜ਼ਰ ਆ ਰਹੀ ਹੈ। ਮੰਦਰਾਂ ਦੇ ਵਿੱਚ ਅਸੀਂ ਪਹੁੰਚੇ ਹਾਂ, ਪ੍ਰਾਚੀਨ ਮੰਦਿਰ ਹੈ ਮਾਂ ਭੱਦਰਕਾਲੀ ਦਾ, ਜਿੱਥੇ ਦੀਵੇ ਵੰਡੇ ਜਾ ਰਹੇ ਆ, ਪ੍ਰਸ਼ਾਦ ਦੇ ਨਾਲ ਨਾਲ ਦੀਵੇ ਵੀ ਵੰਡੇ ਜਾ ਰਹੇ ਨੇ। ਜਿੰਨੀ ਵੀ ਸੰਗਤ ਇੱਥੇ ਪਹੁੰਚਦੀ ਪਈ ਹੈ, ਸਾਰਿਆਂ ਨੂੰ ਆਖਿਆ ਜਾ ਰਿਹਾ ਕਿ ਦੀਵਾਲੀ ਮਨਾਈ ਜਾਵੇ, ਦੁਬਾਰਾ ਦੀਵਾਲੀ ਮਨਾਈ ਜਾਵੇ। ਯਾਨੀ ਕਿ 22 ਤਰੀਕ ਨੂੰ ਜਦੋਂ ਅਯੋਧਿਆ ਦੇ ਵਿੱਚ ਮੰਦਿਰ ਦੀ ਸ਼ੁਰੂਆਤ ਕੀਤੀ ਜਾਏਗੀ, ਤਾਂ ਉਦੋਂ ਅਸੀਂ ਇਹ ਕਹਿ ਸਕਦੇ ਹਾਂ ਕਿ ਘਰ ਘਰ ਦੇ ਵਿੱਚ ਦੀਵੇ, ਹਰ ਦਰਵਾਜ਼ੇ ਉੱਤੇ ਦੀਵੇ, ਹਰ ਛੱਤ ਉੱਤੇ ਦੀਵੇ ਜਿਹੜੇ ਨੇ ਉਹ ਬਲਦੇ ਨਜ਼ਰ ਆਉਣ, ਜਿਸ ਵਜ੍ਹਾ ਕਰਕੇ ਇਹ ਖਾਸ ਤਸਵੀਰ ਜਿਹੜੀ ਹੈ ਜ਼ਰੂਰ ਨਜ਼ਰ ਆ ਰਹੀ ਹੈ। ਹੱਥਾਂ ਦੇ ਵਿੱਚ ਦੀਵੇ ਦਿੱਤੇ ਜਾ ਰਹੇ ਨੇ ਤਾਂ ਨਾਲ ਦੇ ਨਾਲ ਪ੍ਰਸ਼ਾਦ ਦਿੱਤਾ ਜਾ ਰਿਹਾ। ਇਹ ਖਾਸ ਤਸਵੀਰ ਹੈ, ਦੇਖੋ ਦੀਵਿਆਂ ਦਾ ਢੇਰ ਜ਼ਰੂਰ ਇੱਥੇ ਲਗਾਇਆ ਗਿਆ, ਤਾਂ ਹਰ ਇੱਕ ਦੇ ਹੱਥ ਦੇ ਵਿੱਚ ਦੀਵੇ ਫੜਾਏ ਜਾ ਰਹੇ ਨੇ, ਦੀਵੇ ਦੇ ਨਾਲ ਪ੍ਰਸ਼ਾਦ ਵੀ ਦਿੱਤਾ ਜਾ ਰਿਹਾ, ਆਸ਼ੀਰਵਾਦ ਲਿੱਤਾ ਜਾ ਰਿਹਾ ਤੇ ਨਾਲ ਪ੍ਰਸ਼ਾਦ ਦੇ ਨਾਲ ਦੀਵੇ ਦਿੱਤੇ ਜਾ ਰਹੇ ਨੇ। ਆਹ ਦੇਖੋ, ਹਰ ਇੱਕ ਦੇ ਹੱਥ ਵਿੱਚ ਦੋ ਦੋ ਚਾਰ ਚਾਰ ਦੀਵੇ ਜ਼ਰੂਰ ਦਿੱਤੇ ਜਾ ਰਹੇ ਨੇ। ਦੇਖੋ, ਹਰ ਇੱਕ ਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਦੀਵੇ ਦਿੱਤੇ ਜਾ ਰਹੇ ਆ। ਨਾਲ ਦੇ ਨਾਲ ਆਖਿਆ ਜਾ ਰਿਹਾ ਕਿ 22 ਤਰੀਕ ਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਦੀਵੇ ਜ਼ਰੂਰ ਜਗਾਇਓ, ਤਾਂ ਜੋ ਅਸੀਂ ਦੂਸਰੀ ਵਾਰ ਦੀਵਾਲੀ ਮਨਾ ਸਕੀਏ, ਦੀਵਾਲੀ ਦੂਜੀ ਵਾਰ ਮਨਾ ਸਕੀਏ। ਤਾਂ 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੀ ਸਥਾਪਨਾ ਹੋਏਗੀ, ਤਾਂ 22 ਜਨਵਰੀ ਨੂੰ ਹਰ ਘਰ ਦੇ ਵਿੱਚ ਦੀਵੇ ਜਗਣੇ ਚਾਹੀਦੇ ਨੇ। ਇਸ ਕਰਕੇ ਇਹ ਦੀਵੇ ਜਿਹੜੇ ਨੇ ਉਹ ਲੋਕਾਂ ਨੂੰ ਦਿੱਤੇ ਜਾ ਰਹੇ ਨੇ। ਇੱਕ ਖਾਸ ਤਸਵੀਰ ਹੈ ਜਿਹੜੀ ਤਾਂ ਇੱਕ ਵਧੀਆ ਅਸੀਂ ਕਹਿ ਸਕਦੇ ਕਿ ਉਪਰਾਲਾ ਜਿਹੜਾ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਿਹਾ। ਤਾਂ ਇਸ ਤਰ੍ਹਾਂ ਦੇ ਤਮਾਮ ਮੰਦਿਰ ਨੇ ਜਿਹੜੇ ਉਹਨਾਂ ਦੇ ਵਿੱਚ ਦੀਵੇ ਜ਼ਰੂਰ ਦਿੱਤੇ ਜਾ ਰਹੇ ਨੇ, ਪ੍ਰਸ਼ਾਦ ਦਿੱਤਾ ਜਾ ਰਿਹਾ ਤੇ ਨਾਲ ਦੇ ਨਾਲ ਦੀਵੇ ਦਿੱਤੇ ਜਾ ਰਹੇ ਨੇ। ਸੋ ਕੁਝ ਸ਼ਰਧਾਲੂ ਵੀ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲ ਕਰਾਂਗੇ ਤੇ ਨਾਲ ਦੇ ਨਾਲ ਜਿਹੜੇ ਪੁਜਾਰੀ ਨੇ ਉਹਨਾਂ ਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਸ਼ੁਰੂਆਤ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਦੀਵੇ ਦਿੱਤੇ ਜਾ ਰਹੇ ਨੇ, ਹੱਥਾਂ ਦੇ ਵਿੱਚ ਦੀਵੇ ਫੜਾਏ ਜਾ ਰਹੇ ਨੇ ਤੇ ਪ੍ਰਸਾਦ ਤਾਂ ਜ਼ਰੂਰ ਦਿੱਤਾ ਜਾ ਰਿਹਾ। ਇੱਕ ਖੁਸ਼ੀ ਜਿਹੜੀ ਹੈ ਸਾਫ਼ ਤੌਰ ਦੇ ਉੱਤੇ ਦੇਖਣ ਨੂੰ ਮਿਲਦੀ ਪਈ ਹੈ। ਕਿਉਂ? ਕਿਉਂਕਿ 500 ਸਾਲ ਪੁਰਾਣਾ ਸੁਪਨਾ ਜਿਹੜਾ ਹੈ, ਜਿਹੜਾ ਇੰਤਜ਼ਾਰ ਹੈ, ਉਹ ਖਤਮ ਹੋਇਆ, ਤਾਂ ਅੱਜ ਇੰਤਜ਼ਾਰ ਖਤਮ ਹੋਣ ਦੀ ਖੁਸ਼ੀ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਦੀਪਾਵਲੀ ਮਨਾਉਣ ਵਾਸਤੇ ਦੀਵੇ ਦਿੱਤੇ ਜਾ ਰਹੇ, ਯਾਨੀ ਕਿ 22 ਜਨਵਰੀ ਨੂੰ ਇੱਕ ਵਾਰ ਫਿਰ ਦੀਵਾਲੀ ਮਨਾਈ ਜਾਏਗੀ। ਤਾਂ ਹਰ ਸਾਲ ਇਸੇ ਤਰੀਕੇ ਨਾਲ ਦੀਵਾਲੀ ਮਨਾਈ ਜਾਏਗੀ, 22 ਜਨਵਰੀ ਨੂੰ ਵੀ, ਤਾਂ ਇੱਕ ਦੀਵਾਲੀ ਜਿਹੜੀ ਆਉਂਦੀ ਹੈ ਉਦੋਂ ਵੀ। ਤਾਂ ਇੱਕ ਖਾਸ ਤਸਵੀਰ ਜਿਹੜੀ ਹੈ ਸਾਫ਼ ਤੌਰ ਦੇ ਉੱਤੇ ਦੇਖਣ ਨੂੰ ਮਿਲਦੀ ਪਈ ਹੈ। ਅਸੀਂ ਇਸ ਵਕਤ ਮੌਜੂਦ ਹਾਂ ਅੰਮ੍ਰਿਤਸਰ ਦੇ ਮਾਂ ਭੱਦਰਕਾਲੀ ਪ੍ਰਾਚੀਨ ਮੰਦਿਰ ਦੇ ਵਿੱਚ, ਜਿੱਥੇ ਇਹ ਖਾਸ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿੱਥੇ ਦੀਵੇ ਵੰਡੇ ਜਾ ਰਹੇ ਨੇ। ਤਾਂ ਦੀਵਿਆਂ ਦਾ ਢੇਰ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਦੀਵਿਆਂ ਦਾ ਢੇਰ ਲਗਾਇਆ ਪਿਆ। ਇੱਕ ਢੇਰ ਨਹੀਂ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਬੋਰੀਆਂ ਜਿਹੜੀਆਂ ਨੇ ਰੱਖੀਆਂ ਹੋਈਆਂ ਨੇ, ਤਾਂ ਇੱਕ ਤੋਂ ਬਾਅਦ ਇੱਕ ਬੋਰੀ ਇਸ ਜਗ੍ਹਾ ਦੇ ਉੱਤੇ ਪਹੁੰਚਾਈ ਜਾਂਦੀ ਆ।
ਸੋ ਦੇਖ ਸਕਦੇ ਹੋ, ਗੱਲਬਾਤ ਵੀ ਅਸੀਂ ਜ਼ਰੂਰ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਛਾ, ਦੀਵੇ ਵੰਡੇ ਜਾ ਰਹੇ, ਪ੍ਰਸ਼ਾਦ ਦੇ ਨਾਲ ਦੀਵੇ ਦਿੱਤੇ ਜਾ ਰਹੇ।
ਭੱਦਰਕਾਲੀ ਮੰਦਿਰ ਮੇਂ ਦੀਵੇ ਵੰਡੇ ਜਾ ਰਹੇ ਹੈ। ਸ਼੍ਰੀ ਰਾਮ ਮੰਦਿਰ 500 ਸਾਲ ਦਾ ਇੰਤਜ਼ਾਰ ਹਿੰਦੂਆਂ ਦਾ ਪੂਰਾ ਹੋ ਰਿਹਾ ਇਸ ਟਾਈਮ।
ਬਿਲਕੁਲ।
ਉਹਦੀ ਖੁਸ਼ੀ ਦੇ ਉਪਲਕਸ਼ ਵਿੱਚ ਸ਼੍ਰੀ ਰਾਮ ਮੰਦਿਰ ਇਹ ਭੱਦਰਕਾਲੀ ਟੈਂਪਲ ਵਿੱਚ ਦੀਵੇ ਵੰਡੇ ਜਾ ਰਹੇ ਆ।
ਦੀਵੇ।
ਜੈ ਸ਼੍ਰੀ ਰਾਮ।
ਅੱਛਾ, ਹਰ ਇੱਕ ਨੂੰ ਦੀਵੇ ਦਿੱਤੇ ਜਾ ਰਹੇ ਇਸ ਤਰ੍ਹਾਂ ਕਿਤੇ ਨਾ, ਤੇ ਕਿੰਨੀ ਦੇਰ ਤੋਂ ਇਹ ਸ਼ੁਰੂਆਤ ਕੀਤੀ ਅਸੀਂ, ਕਿੰਨੇ ਦਿਨ ਤੋਂ?
ਕਾਫੀ ਚਿਰ ਤੋਂ ਕੀਤੀ ਸ਼ੁਰੂਆਤ, ਅਸੀਂ ਸ਼ੁਰੂਆਤ ਕੀਤੀ, ਸਾਨੂੰ ਪਤਾ ਸੀ ਹਿੰਦੂ ਦਾ ਇੰਤਜ਼ਾਰ ਹਮੇਸ਼ਾ ਖਤਮ ਹੋਏਗਾ।
ਇੰਤਜ਼ਾਰ ਖਤਮ ਹੋਏਗਾ। ਤਾਂ ਹੁਣ ਕਿੰਨੇ ਕਿੰਨੇ ਦੀਵੇ ਦਿੱਤੇ ਜਾ ਰਹੇ ਇੱਕ ਜਣੇ ਨੂੰ?
ਇੰਤਜ਼ਾਰ। ਦੀਵੇ ਇਹਦੇ ਵਿੱਚ 12 ਹੋਣਗੇ।
ਅੱਛਾ, ਕੁਝ ਲੋਕ ਪੁੱਛਦੇ ਨਹੀਂ ਕਿ ਦੀਵੇ ਕਾਹਦੇ ਵਾਸਤੇ ਦਿੱਤੇ ਜਾ ਰਹੇ,
ਆਪਾਂ ਉਹਨਾਂ ਨੂੰ ਦੱਸ ਰਹੇ ਆ ਜਿਹੜੇ ਨਹੀਂ ਪੁੱਛ ਰਹੇ। ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਦੱਸ ਰਹੇ ਆ, ਦੱਸਣਾ ਸਾਡਾ ਫਰਜ਼ ਹੈ।
ਜਿਹੜੇ ਪੁੱਛਦੇ ਆ ਉਹਨਾਂ ਦੱਸੀ ਆ। ਬਿਲਕੁਲ ਬਿਲਕੁਲ।
ਕਈ ਨੂੰ ਨਹੀਂ ਪਤਾ ਹੁੰਦਾ, ਕਈ ਨਹੀਂ ਪੁੱਛਦੇ, ਉਹਨਾਂ ਦੱਸਣਾ ਫਰਜ਼ ਹੈ।
ਲੱਗਦਾ ਕਿ 22 ਜਨਵਰੀ ਨੂੰ ਇੱਕ ਵਾਰ ਫੇਰ ਦੀਵਾਲੀ ਮਨਾਈ ਜਾਏਗੀ, ਹੈਨਾ?
ਜ਼ਰੂਰ, ਹਾਂਜੀ, ਸਾਡਾ ਫਰਜ਼ ਹੈ ਜੀ ਦੀਵਾਲੀ ਤੋਂ ਵੱਧ ਕੇ ਮਨਾਉਣ।
ਹਾਂ।
ਜੈ ਸ਼੍ਰੀ ਰਾਮ।
ਅੱਛਾ, ਸੁਪਨਾ ਕਿੰਨਾ ਕੁ ਲੰਬਾ ਲਿਆ ਸੀ? ਤੁਹਾਡੀ ਉਮਰ ਸ਼ਾਇਦ ਛੋਟੀ ਆ, ਪਰ 500 ਸਾਲ ਪੁਰਾਣਾ ਸੁਪਨਾ ਜਿਹੜਾ ਵਾ ਬਜ਼ੁਰਗਾਂ ਨੇ ਵੀ ਲਿਆ ਹੋਏਗਾ ਸੁਪਨਾ।
ਹਾਂਜੀ, ਸਾਡੇ ਬਹੁਤ ਪੀੜ੍ਹੀਆਂ ਇਹਦੇ ਵਿੱਚ ਸ਼ਹੀਦ ਹੋ ਗਈਆਂ। ਆਉਣ ਵਾਲੇ ਟਾਈਮ 'ਤੇ ਇਹਨਾਂ ਨੂੰ ਯਾਦ ਕੀਤਾ ਜਾਏਗਾ। ਉਹਨਾਂ ਨੂੰ ਇਸ ਟਾਈਮ ਬਹੁਤ ਸ਼ਹਾਦਤ ਦਿੱਤੀ ਹੈ ਹਿੰਦੂਆਂ ਨੇ, ਬਹੁਤ ਦੁੱਖ ਝੱਲੇ ਨੇ। 500 ਸਾਲ ਦਾ ਇੰਤਜ਼ਾਰ ਖਤਮ ਹੋ ਰਿਹਾ, ਉਹਦੀ ਖੁਸ਼ੀ ਦੇ ਵਿੱਚ ਇਸ ਟਾਈਮ ਦੀਵਾਲੀ ਮਨਾਈ ਜਾ ਰਹੀ ਹੈ 22 ਤਰੀਕ ਨੂੰ। ਜੈ ਸ਼੍ਰੀ ਰਾਮ। ਸਾਰੇ ਆਪਣੇ ਘਰ ਵਿੱਚ ਦੀਵਾਲੀ ਮਨਾਉਣ ਜ਼ਰੂਰ, ਝੰਡੇ ਲਗਾਉਣ, ਸਜਾਵਟ। ਜੈ ਸ਼੍ਰੀ ਰਾਮ।
ਤਾਂ ਬਿਲਕੁਲ ਬਿਲਕੁਲ, ਝੰਡੇ ਲਗਾਣ, ਦੀਵੇ ਜਗਾਣ। ਤਾਂ ਇੱਕ ਖਾਸ ਜ਼ਰੂਰ ਤਸਵੀਰ ਨਜ਼ਰ ਆਉਂਦੀ ਪਈ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੀਵੇ ਵੰਡੇ ਜਾ ਰਹੇ ਨੇ ਇਸ ਜਗ੍ਹਾ ਦੇ ਉੱਤੇ। ਬਿਲਕੁਲ, ਜਿਹੜੀ ਸੰਗਤ ਇੱਥੇ ਪਹੁੰਚਦੀ ਪਈ ਹੈ, ਇਸ ਮੰਦਿਰ ਦੇ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚਦੀ ਪਈ ਆ, ਉਹਨਾਂ ਦੇ ਨਾਲ ਉਹਨਾਂ ਨੂੰ ਦੱਸਿਆ ਜਾ ਰਿਹਾ, ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਜਿਹੜੇ ਇੱਥੋਂ ਦੇ ਪੁਜਾਰੀ ਨੇ। ਤਾਂ ਵੱਡੇ ਪੁਜਾਰੀ ਵੀ ਮੌਜੂਦ ਨੇ। ਵੀਰ ਜੀ, ਜੈ ਸ਼੍ਰੀ ਰਾਮ, ਜੈ ਮਾਂ ਭੱਦਰਕਾਲੀ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਤਿ ਸ਼੍ਰੀ ਅਕਾਲ।
ਸਭ ਨੂੰ ਜੀ ਪਿਆਰ ਭਰਾ ਨਮਸਕਾਰ।
ਕੀ ਕਹਿਣਾ ਚਾਹੁੰਦੇ ਜੀ ਅੱਜ?
ਸਭ ਤੋਂ ਪਹਿਲੇ ਜੀ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਕੀ ਪੂਰੇ ਵਿਸ਼ਵ ਨੂੰ ਇਸ ਦਿਵਸ ਦੀ, ਆਉਣ ਵਾਲੇ ਦਿਵਸ ਦੀ ਬਹੁਤ ਬਹੁਤ ਵਧਾਈ ਹੋਏ ਮੰਦਰ ਮਾਤਾ ਭੱਦਰਕਾਲੀ ਦਰਬਾਰ ਵੱਲੋਂ ਔਰ ਸਾਰੀ ਸੰਗਤ ਵੱਲੋਂ ਵੀ, ਜੋ ਇਹ ਬਹੁਤ ਵੱਡਾ ਇੱਕ ਵਿਜੇ ਪ੍ਰਾਪਤ ਹੋਈ ਸਾਨੂੰ।
ਬਿਲਕੁਲ,
ਸ਼੍ਰੀ ਰਾਮ ਜੀ ਦਾ ਜਿਹੜਾ ਇੱਕ ਯੁੱਗ ਸ਼ੁਰੂ ਹੋ ਰਿਹਾ ਹੈ, ਲੰਬਾ ਇੰਤਜ਼ਾਰ, ਬਿਲਕੁਲ ਜੀ, 500 550 ਸਾਲ ਦਾ ਇੰਤਜ਼ਾਰ ਖਤਮ ਹੋਇਆ ਹੈ।
ਲੰਬਾ ਇੰਤਜ਼ਾਰ ਖਤਮ ਹੋਇਆ,
ਕਈ ਕਾਰ ਸੇਵਕ ਜਿਨ੍ਹਾਂ ਨੇ ਆਪਣੀਆਂ ਜਾਨਾਂ ਦਿੱਤੀਆਂ, ਬਲੀਦਾਨ ਦਿੱਤਾ, ਆਪਣੇ ਜੀਵਨ ਦਾ ਤਿਆਗ ਕੀਤਾ, ਕੋਠਾਰੀ ਬੰਧੂ, ਦੂਸਰੇ ਵੀ ਜਿਹੜੇ ਕਾਰ ਸੇਵਕ ਸੀ ਜਿਨ੍ਹਾਂ ਨੇ ਆਪਣੇ ਪ੍ਰਾਣ ਤਿਆਗੇ ਇਸ ਕਾਰ ਸੇਵਾ ਦੇ ਵਿੱਚ। ਇਸ ਉਪਰਾਲੇ ਵਾਸਤੇ ਅਸੀਂ ਸਰਕਾਰ ਦਾ, ਭਾਰਤ ਸਰਕਾਰ ਨਾਲੇ ਜਿਹੜੇ ਦੂਸਰੇ ਸਵੈਂ ਸੇਵਕ ਸੰਘ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨੇ ਆ। ਮਾਨਨੀय ਪ੍ਰਧਾਨ ਮੰਤਰੀ ਮੋਦੀ ਜੀ ਔਰ ਸ਼੍ਰੀ ਆਦਿੱਤਿਆਨਾਥ ਜੀ, ਯੋਗੀ ਆਦਿੱਤਿਆਨਾਥ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ।
ਜਿਨ੍ਹਾਂ ਨੇ ਉਪਰਾਲਾ ਕੀਤਾ ਉਹਨਾਂ ਦਾ। ਬਿਲਕੁਲ
ਔਰ ਇਹ ਯੁੱਗ ਜਿਹੜਾ ਰਾਮ ਜੀ ਦਾ ਯੁੱਗ ਸ਼ੁਰੂ ਹੋ ਰਿਹਾ, ਰਾਮ ਜੀ ਪ੍ਰਗਟ ਹੋ ਰਹੇ ਨੇ 22 ਨੂੰ, 22 ਤਰੀਕ ਨੂੰ, 22 ਜਨਵਰੀ ਦੇ ਦਿਨ ਮੇਰੀ ਸਾਰੇ ਦੇਸ਼ ਵਾਸੀਆਂ ਅੱਗੇ ਬੇਨਤੀ ਹੈ ਕਿ ਆਪਣੇ ਘਰਾਂ ਦੇ ਵਿੱਚ ਸ਼ੁਭ ਦੀਪਾਵਲੀ ਮਨਾਉਣ, ਛੋਟੀ ਦੀਪਾਵਲੀ ਮਨਾਉਣ, ਘਰਾਂ ਦੇ ਵਿੱਚ ਲਾਈਟਿੰਗ ਕਰਨ, ਰੋਸ਼ਨੀ ਕਰਨ, ਤਾਂ ਜੋ ਭਗਵਾਨ ਰਾਮ ਜੀ ਉਹਨਾਂ ਦੇ ਜੀਵਨ ਵਿੱਚ ਵੀ ਉਜਾਲਾ ਲੈ ਕੇ ਆਉਣ।
ਅੱਛਾ, ਸੰਗਤ ਜਦੋਂ ਇੱਥੇ ਪਹੁੰਚਦੀ ਆ, ਜੇ ਉਹਨਾਂ ਨੂੰ ਦੀਵੇ ਦਿੱਤੇ ਜਾਂਦੇ ਆ, ਉਤਸ਼ਾਹ ਕਿੰਨਾ ਕੁ ਨਜ਼ਰ ਆਉਂਦਾ ਸੰਗਤ ਦੇ ਵਿੱਚ?
ਦੇਖੋ ਜੀ, ਸੰਗਤ ਦੇ ਵਿੱਚ ਤੇ ਪਹਿਲੇ ਹੀ ਬਹੁਤ ਉਤਸ਼ਾਹ ਹੈ ਇਹਦੇ ਪ੍ਰਤੀ। ਤੁਸੀਂ ਬਾਜ਼ਾਰਾਂ ਦੇ ਵਿੱਚ ਦੇਖ ਸਕਦੇ ਹੋ, ਝੰਡਿਆਂ ਦੀ ਵਿਕਰੀ ਬਹੁਤ ਹੋ ਰਹੀ ਹੈ। ਭਗਵਾਨ ਰਾਮ ਜੀ ਦੇ ਝੰਡੇ, ਹਨੂਮਾਨ ਜੀ ਦੇ ਝੰਡੇ ਲੋਕ ਘਰਾਂ ਦੇ ਦੁਕਾਨਾਂ ਤੇ ਲਗਾ ਰਹੇ ਨੇ। ਔਰ ਅਸੀਂ ਜਦੋਂ ਦੇ ਕੱਲ੍ਹ ਦਾ ਇਹ ਉਪਰਾਲਾ ਸ਼ੁਰੂ ਕੀਤਾ ਕਿ ਜਿਹੜੀ ਵੀ ਸੰਗਤ ਆਉਂਦੀ ਹੈ, ਕਿਉਂਕਿ ਸ਼ਨੀਵਾਰ ਦੇ ਦਿਨ ਮਾਤਾ ਜੀ ਦੇ ਦਰਸ਼ਨ ਕਰਨ ਬਹੁਤ ਭਰਪੂਰ ਗਿਣਤੀ ਦੇ ਵਿੱਚ ਸੰਗਤ ਆਉਂਦੀ ਹੈ, ਉਹਨਾਂ ਨੂੰ ਅਸੀਂ ਚਾਹੁੰਦੇ ਹਾਂ ਕਿ ਦੀਵੇ ਵਿਤਰਿਤ ਕੀਤੇ ਜਾਣ, ਤਾਂ ਜੋ ਆਪਣੇ ਘਰਾਂ ਦੇ ਬਾਹਰ ਔਰ ਆਪਣੀਆਂ ਛੱਤਾਂ ਦੇ ਉੱਤੇ ਹੋ ਸਕੇ ਤੇ ਦੀਵਾ ਉਜਾਲਾ ਕਰਨ ਭਗਵਾਨ ਰਾਮ ਜੀ ਦੇ ਆਗਮਨ ਦੇ ਉੱਤੇ 22 ਤਰੀਕ ਨੂੰ।
ਤਾਂ ਬਿਲਕੁਲ ਬਿਲਕੁਲ ਵੱਡਾ ਮੈਸੇਜ ਦਿੱਤਾ ਗਿਆ ਇਸ ਪ੍ਰਾਚੀਨ ਮੰਦਿਰ ਦੇ ਸੇਵਾਦਾਰਾਂ ਵੱਲੋਂ। ਇੱਕ ਖਾਸ ਮੈਸੇਜ ਦਿੱਤਾ ਗਿਆ ਕਿ 22 ਜਨਵਰੀ ਨੂੰ ਆਪਣੇ ਆਪਣੇ ਘਰਾਂ ਦੇ ਉੱਤੇ, ਆਪਣੀਆਂ ਛੱਤਾਂ ਦੇ ਉੱਤੇ ਦੀਵੇ ਜ਼ਰੂਰ ਜਗਾਏ ਜਾਣ, ਤਾਂ ਜੋ ਅਸੀਂ ਨਿੱਕੀ ਦੀਵਾਲੀ ਇੱਕ ਵਾਰ ਫੇਰ ਮਨਾ ਸਕੀਏ। ਤਾਂ ਕੁਝ ਸੰਗਤ ਵੀ ਮੌਜੂਦ ਆ, ਹੱਥਾਂ ਦੇ ਵਿੱਚ ਦੀਵੇ ਫੜੇ ਆ, ਮੰਦਿਰ ਦੇ ਵਿੱਚ ਪਹੁੰਚੇ ਹੋ। ਪਹਿਲਾਂ ਪ੍ਰਸ਼ਾਦ ਮਿਲਦਾ ਸੀ, ਹੁਣ ਪ੍ਰਸ਼ਾਦ ਦੇ ਨਾਲ ਦੀਵੇ ਵੀ ਮਿਲਦੇ ਪਏ ਆ, ਕੀ ਕਹਿਣਾ?
ਜੈ ਸ਼੍ਰੀ ਰਾਮ, ਜੈ ਮਾਤਾ ਭੱਦਰਕਾਲੀ ਮਾਂ ਕੀ ਜੈ। ਇਹ ਮਾਤਾ ਭੱਦਰਕਾਲੀ ਦਾ ਪ੍ਰਾਚੀਨ ਮੰਦਿਰ ਹੈਗਾ ਜੇ, ਬਹੁਤ ਸਾਲਾਂ ਤੋਂ ਅਸੀਂ ਸੇਵਾ ਕਰਦੇ ਆ ਰਹੇ ਹਾਂ। ਮਾਤਾ ਹਰ ਕਿਸੇ ਦੀ ਮਨੋਕਾਮਨਾ ਪੂਰੀ ਕਰਦੀ ਹੈ। ਮਾਤਾ ਰਾਣੀ ਇਹ ਨਹੀਂ ਵੇਂਹਦੀ ਕਿ ਵੀ ਇਹ ਕਿਸ ਜਾਤੀ ਦਾ ਸਰਦਾਰ ਹੈ, ਮੁਸਲਮਾਨ ਹੈ, ਈਸਾਈ ਹੈ ਜਾਂ ਹਿੰਦੂ ਹੈ। ਇਹ ਮਾਤਾ ਰਾਣੀ ਸਭ ਦੀ ਆਸ ਮੁਰਾਦ ਪੂਰੀ ਕਰਦੀ ਹੈ।
ਕਿਸ ਤਰ੍ਹਾਂ ਲੱਗਦਾ ਪਿਆ ਇੱਥੇ ਦੀਵੇ ਵੰਡੇ ਜਾ ਰਹੇ ਨੇ?
ਅਤੇ ਇੱਥੇ ਆ ਕੇ ਅਸੀਂ ਆਏ ਹਾਂ ਅਤੇ ਇੱਥੇ ਮਹਾਂਮਾਈ ਦੀ ਕਿਰਪਾ ਨਾਲ ਉਹ ਰਾਮ ਮੰਦਿਰ ਦੀ ਖੁਸ਼ੀ ਵਿੱਚ ਦੀਵੇ ਵੰਡੇ ਜਾ ਰਹੇ ਆ, ਜਿਹੜੇ 22 ਤਰੀਕ ਨੂੰ ਅਸੀਂ ਜਾ ਕੇ ਆਪਣੇ ਆਪਣੇ ਘਰਾਂ ਦੇ ਦੀਵੇ ਬਾਲਾਂਗੇ। ਵੈਸੇ ਵੀ ਅਸੀਂ ਦੀਵੇ ਘਰ ਲਿਆ ਕੇ ਰੱਖੇ, ਮੰਦਰ ਵਾਲੇ ਵੀ ਸੇਵਾ ਕਰ ਰਹੇ ਆ, ਜਿਹੜੇ ਸਾਨੂੰ ਮੰਦਰ ਦਿੱਤੇ ਦੀਵੇ ਦਿੱਤੇ ਜਾ ਰਹੇ ਨੇ। ਅਸੀਂ ਹਾਂਜੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਖੁਸ਼ੀ ਹੈ।
ਨਾਲੇ ਮਾਂ ਭੱਦਰਕਾਲੀ ਮਾਂ ਹਰ ਕਿਸੇ ਦੀ ਮਨੋਕਾਮਨਾ ਪੂਰੀ ਕਰਦੀ ਹੈ। ਜੈ ਮਾਤਾ ਭੱਦਰਕਾਲੀ ਮਾਂ ਕੀ ਜੈ।
ਵੀਰ ਜੀ, ਦੀਵੇ ਹੱਥਾਂ 'ਚ ਫੜੇ ਆ, ਵੈਸੇ ਤਾਂ ਵੈਸੇ ਕੋਈ ਗੱਲ ਨਹੀਂ ਹੈ, ਦੀਵੇ ਹੱਥ 'ਚ ਫੜੇ ਆ, ਕਿਸ ਤਰ੍ਹਾਂ ਲੱਗਦਾ ਕਿ ਮੰਦਿਰ ਵਿੱਚ ਪ੍ਰਸ਼ਾਦ ਦੇ ਨਾਲ ਦੀਵੇ ਵੀ ਮਿਲਦੇ ਪਏ ਆ?
ਵਧੀਆ ਲੱਗਦਾ ਪਿਆ ਜੀ, ਸੋਹਣਾ ਲੱਗਦਾ ਜੀ।
ਬਾਲੋਗੇ, ਜਗਾਓਗੇ ਦੀਵੇ?
ਹਾਂਜੀ, ਪੂਰੇ ਧੂਮ ਧਾਮ ਨਾਲ ਮਨਾਵਾਂਗੇ ਜੀ।
ਤਾਂ ਬਿਲਕੁਲ ਧੂਮ ਧਾਮ ਨਾਲ ਮਨਾਏ ਜਾਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੱਚੇ, ਜੈ ਮਾਤਾ ਜੈ ਮਾਤਾ ਦੀ, ਜੈ ਸ਼੍ਰੀ ਰਾਮ।
ਜੈ ਮਾਤਾ ਦੀ, ਜੈ ਸ਼੍ਰੀ ਰਾਮ। ਅੱਛਾ, ਦੀਵੇ ਹੱਥਾਂ 'ਚ ਫੜੇ ਹੋਏ ਆ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਇਹ ਜੋ ਸੋਮਵਾਰ ਦੀਵੇ ਜਗਾਣੇ ਹੈ, ਮੰਦਰ ਵੱਲੋਂ ਸਾਨੂੰ ਮਿਲੇ ਹੈ। ਹਨੂੰਮਾਨ ਦਾ ਆਸ਼ੀਰਵਾਦ ਹੈ, ਜੋ ਮਨ 'ਚ ਕਾਮਨਾ ਪੂਰੀ ਹੁੰਦੀ ਹੈ, ਮਾਤਾ ਜੀ ਕਰਦੇ ਹੈ। ਅਸੀਂ ਉਹਨਾਂ ਦੇ ਸੇਵਾਦਾਰ ਹਾਂ। ਹਾਂਜੀ।
ਅੱਛਾ ਭੈਣ ਜੀ, ਕਿਸ ਤਰ੍ਹਾਂ ਲੱਗਦਾ ਪਿਆ ਕਿ ਦੀਵੇ ਤੁਹਾਨੂੰ ਇਸ ਮੰਦਿਰ ਵੱਲੋਂ ਦਿੱਤੇ ਜਾ ਰਹੇ ਆ ਤੇ ਘਰ ਜਾ ਕੇ ਦੀਵੇ ਜਗਾਉਣ ਦੀ ਗੱਲ ਕੀਤੀ ਜਾ ਰਹੀ ਆ? 5 ਸਾਲ ਪੁਰਾਣਾ ਇੰਤਜ਼ਾਰ ਖਤਮ ਹੋਇਆ।
ਦੀਵਾਲੀ, ਹਾਂਜੀ, ਮੁੜ ਤੋਂ ਦੀਵਾਲੀ ਆ ਗਈ ਹੈ ਜੀ। ਹਾਂਜੀ, ਬਹੁਤ ਮਾਣ ਹੈ, ਮੇਰੀ ਔਕਾਤ ਤੋਂ ਵੱਧ ਕੇ ਦਿੱਤਾ। ਹਾਂਜੀ, ਇੰਨਾ ਕੁ ਦਿੱਤਾ ਮੈਂ ਕਹਿ ਨਹੀਂ ਸਕਦੀ।
ਤਾਂ ਬਿਲਕੁਲ ਇਹ ਸੰਗਤ ਹੈ ਜਿਹੜੀ ਵੱਡੀ ਗਿਣਤੀ 'ਚ ਇੱਥੇ ਪਹੁੰਚਦੀ ਪਈ ਆ, ਤਾਂ ਉਹਨਾਂ ਨੂੰ ਦੀਵੇ ਦਿੱਤੇ ਜਾ ਰਹੇ ਆ, ਤਾਂ ਉਤਸ਼ਾਹ ਕਾਫੀ ਨਜ਼ਰ ਆ ਰਿਹਾ ਸੰਗਤ ਦੇ ਵਿੱਚ। ਕਿਤੇ ਨਾ ਕਿਤੇ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਦੀਵੇ ਜਗਾਵਾਂਗੇ ਤਾਂ ਇੱਕ ਵਾਰ ਫਿਰ ਦੀਵਾਲੀ ਮਨਾਵਾਂਗੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, Amritsar.